ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਨਾ ਕਿ ਇਹ ਕਰੈਕਟਰ ਮੇਰੀ ਝੋਲੀ ਦੇ ਵਿੱਚ ਪਿਆ, ਤੇ ਮੈਨੂੰ ਨਹੀਂ ਪਤਾ ਵੀ chamkila ਦੀ ਟੀਮ ਨੇ ਕਿੱਥੋਂ ਸਰਚ ਕੀਤਾ ਹਨਾ, ਜਾਂ ਉਹਨਾਂ ਦੇ ਮਾਈਂਡ ਦੇ ਵਿੱਚ ਮੇਰਾ ਕਿਵੇਂ ਆਇਆ, ਇਸ ਚੀਜ਼ ਬਾਰੇ ਮੈਨੂੰ ਨਹੀਂ ਪਤਾ। ਜਿਵੇਂ ਸੋਨੀਆ ਮੈਮ ਦਾ ਨਾ ਇੱਕ ਉਹ ਸੀਗਾ ਆਪਣਾ ਕਿ ਉਹ ਨਾ ਜਿਵੇਂ ਆਪਣੀ ਥੋੜ੍ਹੀ ਬਾਡੀ ਜ਼ਿਆਦਾ ਐਕਟਿਵ ਰਹਿੰਦੀ ਆ, ਉਹ ਇੰਨੇ ਜ਼ਿਆਦਾ ਐਕਟਿਵ ਨਹੀਂ ਸੀ ਰਹਿੰਦੇ, ਉਹ ਥੋੜ੍ਹੇ ਜਿਹੇ ਲੋ ਰਹਿੰਦੇ ਸੀ। ਤਾਂ ਇਮਤਿਆਜ਼ ਸਰ ਨੇ ਵੀ ਮੇਰੇ ਤੋਂ ਉਹੀ ਚੀਜ਼ ਕਢਵਾਈ ਸੀਗੀ।
ਦਿਲਜੀਤ ਦੋਸਾਂਝ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ, ਜਿਸ 'ਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਮੇਰੇ ਤੋਂ ਜ਼ਿਆਦਾ ਚਮਕੀਲੇ ਬਾਰੇ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ। ਲੇਕਿਨ ਜਦੋਂ ਇਮਤਿਆਜ਼ ਸਰ ਨੇ ਰਿਸਰਚ ਕੀਤੀ, ਦਿਲਜੀਤ ਕਹਿੰਦੇ ਕਿ ਇਹ ਚੀਜ਼ਾਂ ਤਾਂ ਮੈਨੂੰ ਵੀ ਨਹੀਂ ਪਤਾ ਕਿ ਜਿਹੜੀਆਂ ਇਮਤਿਆਜ਼ ਸਰ ਨੇ ਕੱਢੀਆਂ ਨੇ।
ਮੈਨੂੰ ਲੱਗਦਾ ਵੀ ਇਕੱਲਾ chamkila ਹੀ ਨਹੀਂ, ਇਮਤਿਆਜ਼ ਸਰ ਦੇ ਅੰਦਰ ਸਾਰੇ ਕਰੈਕਟਰ ਹੀ ਚੱਲਦੇ ਸੀ। ਉਹ ਜਿਹੜੇ ਵੀ ਕਰੈਕਟਰ ਨੂੰ ਸਮਝਾਉਂਦੇ ਹੁੰਦੇ ਸੀ ਉਸ ਟਾਈਮ ਉਹ ਉਹੀ ਬਣੇ ਸੀ। ਜਦੋਂ ਮੈਨੂੰ ਉਹ ਸਮਝਾਉਂਦੇ ਸੀ ਤਾਂ ਉਹਨਾਂ ਦੇ ਅੰਦਰ ਸੋਨੀਆ ਹੁੰਦੀ ਸੀ।
ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਤੁਹਾਡੀ ਔਰ ਦਿਲਜੀਤ ਜੀ ਦੀ, ਇਹ ਫੋਟੋ ਹੈ ਕਦੋਂ ਦੀ? ਕਿਉਂਕਿ ਇਹ ਮੈਨੂੰ ਲੱਗਦਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਗਰਮ ਮੁੱਦਾ ਭਖ ਰਿਹਾ ਹੈ।
ਇਹ 12 ਸਾਲ ਪਹਿਲਾਂ ਦੀ ਫੋਟੋ ਹੈ ਜੱਟ ਐਂਡ ਜੂਲੀਅਟ ਦੀ, ਤੇ ਪਤਾ ਨਹੀਂ ਕਿਵੇਂ ਭੱਗ ਗਿਆ, ਮੈਨੂੰ ਵੀ ਇੱਕਦਮ ਅਚਾਨਕ ਹੀ ਪਤਾ ਲੱਗਿਆ ਜਦੋਂ ਮੈਂ ਸੁੱਤੀ ਉੱਠੀ ਹਾਂ। ਤੇ ਉਦੋਂ ਜਦੋਂ ਮੈਨੂੰ ਇੱਕ ਦੋ ਪੋਸਟਾਂ ਆਈਆਂ, ਮੈਂ ਨਾਰਮਲੀ ਲਿਆ, ਮੈਂ ਕਿਹਾ ਚਲੋ ਲੋਕਾਂ ਦਾ ਕੀ ਹੈ, ਕੁਛ ਵੀ ਆ। ਪਰ ਜਿਵੇਂ ਜਿਵੇਂ ਮੈਂ ਸਕਰੋਲ ਕਰ ਰਹੀ ਹਾਂ ਉਵੇਂ ਉਵੇਂ ਦਿਲਜੀਤ ਦੀ ਵਾਈਫ, ਦਿਲਜੀਤ ਦੀ ਵਾਈਫ, ਵੀਡੀਓਜ਼ ਇੰਨੀਆਂ ਹਨਾ, ਫਿਰ ਮੈਨੂੰ ਲੱਗਿਆ ਵੀ ਗੱਲ ਵੱਧ ਗਈ। ਸ਼ੌਕਿੰਗ ਗੱਲ ਇਹ ਹੈ ਕਿ ਜਦੋਂ ਇਹ ਕਿਹਾ ਗਿਆ ਕਿ ਖੂਫੀਆ ਵਿਆਹ ਦਿਲਜੀਤ ਨੇ nishabano ਨਾਲ ਕਰਾਇਆ, ਉਹ ਹੋਰ ਜ਼ਿਆਦਾ ਅਲੱਗ ਤਰ੍ਹਾਂ ਦੀ ਹਨਾ ਸਾਰਿਆਂ ਦੀ ਗੱਲ ਸੀਗੀ, ਨਿਊਜ਼ ਸੀਗੀ। ਜਦੋਂ ਮੈਨੂੰ ਇਹ ਪਤਾ ਚੱਲਿਆ ਸੀ ਕਿ AR Rahman sir ਦੇ ਸਟੂਡੀਓ ਕੱਲ੍ਹ ਨੂੰ ਮੇਰੀ ਡਬਿੰਗ ਹੈ, ਮੈਨੂੰ ਨੀਂਦ ਨਹੀਂ ਆਈ। ਮੈਨੂੰ ਮਤਲਬ 2-3 ਦਿਨ ਪਹਿਲਾਂ ਹੀ ਮੇਰੀ ਨੀਂਦ ਹੈ ਜਿਹੜੀ ਉੱਡ ਗਈ ਸੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ chamkila ਜਲਦ ਨੈਟਫਲਿਕਸ ਤੇ ਰਿਲੀਜ਼ ਹੋਣ ਵਾਲੀ ਹੈ। ਸੋ chamkila ਦੇ ਹਰ ਕਿਰਦਾਰ ਨੂੰ ਬੜਾ ਪਸੰਦ ਕੀਤਾ ਜਾ ਰਿਹਾ। ਸੋ ਇੱਕ ਕੈਰੈਕਟਰ ਸਾਡੇ ਨਾਲ ਵੀ ਹੈਗਾ ਜਿਨ੍ਹਾਂ ਨੇ ਆਪਣੀ ਬੁਲੰਦ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਕੀਤਾ ਹੈ। ਸੋ ਫਿਲਹਾਲ ਹਜੇ ਟੀਜ਼ਰ ਹੀ ਸਾਹਮਣੇ ਆਇਆ, ਲੇਕਿਨ ਜਦੋਂ ਇਹ ਫਿਲਮ ਰਿਲੀਜ਼ ਹੋਏਗੀ ਤਾਂ ਹਰ ਕਿਸੇ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। nishabano ਅਮਰ ਆਵਾਜ਼ ਸੁਰਿੰਦਰ ਸੋਨੀਆ ਜੀ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ ਤੇ ਮੇਰੇ ਨਾਲ ਹੈਗੇ ਨੇ ਅੱਜ ਨਿਸ਼ਾ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Dainik Savera ਤੇ।
Thank you ਜੀ, thank you so much.
ਸਭ ਤੋਂ ਪਹਿਲਾਂ ਨਿਸ਼ਾ, ਬਹੁਤ ਸਾਰੇ ਕਿਰਦਾਰ ਹੰਢਾਉਣ ਦਾ ਮੌਕਾ ਮਿਲਦਾ ਸਕਰੀਨ ਤੇ, ਰਾਈਟ? ਸੋ ਬੜੇ ਕੈਰੈਕਟਰਸ ਤੁਸੀਂ ਪਲੇ ਕੀਤੇ ਨੇ, ਬੜਾ ਪਿਆਰ ਵੀ ਮਿਲਿਆ। ਸੋ ਸੁਰਿੰਦਰ ਸੋਨੀਆ ਜੀ ਦਾ ਕਿਰਦਾਰ ਤੁਹਾਡੀ ਝੋਲੀ ਕਿਸ ਤਰ੍ਹਾਂ ਪਿਆ?
ਦੇਖੋ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਨਾ ਕਿ ਇਹ ਕਰੈਕਟਰ ਮੇਰੀ ਝੋਲੀ ਦੇ ਵਿੱਚ ਪਿਆ, ਤੇ ਮੈਨੂੰ ਨਹੀਂ ਪਤਾ ਵੀ chamkila ਦੀ ਟੀਮ ਨੇ ਕਿੱਥੋਂ ਸਰਚ ਕੀਤਾ ਹਨਾ, ਜਾਂ ਉਹਨਾਂ ਦੇ ਮਾਈਂਡ ਦੇ ਵਿੱਚ ਮੇਰਾ ਕਿਵੇਂ ਆਇਆ, ਇਸ ਚੀਜ਼ ਬਾਰੇ ਮੈਨੂੰ ਨਹੀਂ ਪਤਾ। ਤੇ ਬਟ ਮੈਂ ਉਸ ਟਾਈਮ UK ਦੇ ਵਿੱਚ ਸ਼ੂਟ ਕਰ ਰਹੀ ਸੀ ਜਦੋਂ ਮੈਨੂੰ ਕਾਲ ਆਈ ਸੀ ਉਹਨਾਂ ਦੀ ਟੀਮ ਵੱਲੋਂ।
ਤੇ ਮੈਂ ਜਦੋਂ ਵਾਪਸ ਆਈ ਹਾਂ, ਵਾਪਸ ਆ ਕੇ ਫਿਰ ਉਹਨਾਂ ਦੀ ਕਾਲ ਆਈ ਕਿ ਇੱਦਾਂ ਕਰਕੇ ਇਮਤਿਆਜ਼ ਸਰ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਆ। ਤੇ ਮੈਨੂੰ ਉਹ ਚੀਜ਼ਾਂ ਸਾਰੀਆਂ ਮਜ਼ਾਕ ਲੱਗ ਰਹੀਆਂ ਸੀ। ਮੈਨੂੰ ਲੱਗ ਰਿਹਾ ਸੀ ਕਿ ਆਉਂਦੇ ਰਹਿੰਦੇ ਆ ਨਾ ਕਾਲਸ ਇੱਦਾਂ, ਲੋਕ ਬਹੁਤ ਕੁਛ ਕਹਿੰਦੇ ਆ, ਪਰ ਅਸਲੀਅਤ ਉਦੋਂ ਪਤਾ ਲੱਗਦੀ ਜਦੋਂ ਤੁਹਾਡੇ ਸਾਹਮਣੇ ਉਹ ਪਰਸਨ ਹੁੰਦਾ ਜਿਹਦੀ ਉਹ ਗੱਲ ਕਰਦੇ ਆ। ਤਾਂ ਸੇਮ ਉੱਦਾਂ ਹੀ ਹੋਇਆ, ਜਦੋਂ ਮੈਂ ਆਈ, ਇਮਤਿਆਜ਼ ਸਰ ਮੇਰੇ ਸਾਹਮਣੇ ਆਏ, ਤਾਂ ਉਹ ਮੈਨੂੰ ਇੱਕ ਸੁਪਨੇ ਤੋਂ ਘੱਟ ਨਹੀਂ ਸੀ ਲੱਗ ਰਿਹਾ।
ਸੋ ਇਹ ਫਿਲਮ ਬਹੁਤ ਜ਼ਿਆਦਾ ਆਲਰੇਡੀ ਲੋਕਾਂ ਨੂੰ ਇੰਤਜ਼ਾਰ ਹੈ, ਹੈ ਨਾ? ਬਹੁਤ ਕੰਟਰੋਵਰਸੀਜ਼ ਵੀ ਹੋਈਆਂ ਫਿਲਮ ਨੂੰ ਲੈ ਕੇ, ਲੇਕਿਨ ਫਿਰ ਵੀ ਹਰ ਕਿਸੇ ਨੂੰ ਕਿਉਰਿਓਸਿਟੀ ਹੈ ਕਿ ਇਹ ਫਿਲਮ ਕਦੋਂ ਰਿਲੀਜ਼ ਹੋਏਗੀ। ਸੋ ਜਿਸ ਤਰ੍ਹਾਂ ਉਹਨਾਂ ਦਾ ਕਿਰਦਾਰ ਸੀਗਾ, ਮੈਂ ਉਹਨਾਂ ਬਾਰੇ ਥੋੜ੍ਹਾ ਜਿਹਾ ਸਰਚ ਕਰ ਰਹੀ ਸੀਗੀ, ਹੈ ਨਾ, ਬੜਾ ਦੇਸੀ ਅੰਦਾਜ਼ ਸੀਗਾ ਉਹਨਾਂ ਦਾ, ਪਾਕਿਸਤਾਨ 'ਚੋਂ ਜੰਮੇ ਨੇ ਔਰ ਉਹਨਾਂ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਪੈਰ ਰੱਖਿਆ, ਹੈ ਨਾ? ਸੋ ਇਹ ਸਭ ਚੀਜ਼ਾਂ ਦੀ ਤੁਸੀਂ ਰਿਸਰਚ ਕੀਤੀ ਸੀਗੀ ਜਾਂ ਤੁਸੀਂ ਕੁਝ ਪ੍ਰੈਕਟਿਸ ਕੀਤੀ ਪਹਿਲਾਂ ਜਾਂ ਵਰਕਸ਼ਾਪਸ ਲਗਾਈਆਂ ਸੀਗੀਆਂ ਇਸ ਚੀਜ਼ ਲਈ?
ਬਿਲਕੁਲ, ਜਦੋਂ ਮੈਨੂੰ ਇਹ ਕਰੈਕਟਰ ਆਫਰ ਹੋਇਆ ਸੀ ਉਦੋਂ ਮੈਨੂੰ ਨਹੀਂ ਪਤਾ ਸੀ ਵੀ ਸੋਨੀਆ ਮੈਮ ਕੌਣ ਨੇ, ਹੈ ਨਾ? ਤੇ ਪਰ ਜਦੋਂ ਮੈਨੂੰ ਦੱਸਿਆ ਗਿਆ ਕਿ ਇਹ ਕਰੈਕਟਰ ਤੁਸੀਂ ਪਲੇ ਕਰਨਾ, ਉਸ ਟਾਈਮ ਮੈਂ ਕੱਢ ਕੇ ਦੇਖਿਆ, ਬਟ ਉਹਨਾਂ ਦਾ ਬਹੁਤ ਜ਼ਿਆਦਾ ਡਾਟਾ ਨਹੀਂ ਆ, ਹੈ ਨਾ, ਸੋਸ਼ਲ ਮੀਡੀਆ 'ਤੇ ਤੁਸੀਂ ਵੀ ਦੇਖਿਆ ਹੋਣਾ। ਈਵਨ ਮੈਨੂੰ ਇਹ ਸੀ ਕਿ ਮੈਂ ਉਹਨਾਂ ਨੂੰ ਸਟੇਜ ਦੇਖਾਂ, ਉਹ ਕਿਵੇਂ ਪਲੇ ਕਰਦੇ ਆ, ਕਿਵੇਂ ਗਾਉਂਦੇ ਆ, ਉਹਨਾਂ ਦਾ ਕੀ ਸਟਾਈਲ ਆ। ਤਾਂ ਉਹਨਾਂ ਦੀਆਂ ਸਟੇਜਾਂ ਦੀਆਂ ਵੀ ਵੀਡੀਓਜ਼ ਮੈਨੂੰ ਨਹੀਂ ਇੰਨੀਆਂ ਮਿਲੀਆਂ, ਹੈ ਨਾ। ਇੱਕ ਦੋ ਵੀਡੀਓ ਸੀ ਜਿਹੜੀਆਂ ਮੈਂ ਦੇਖੀਆਂ। ਫਿਰ ਉਹਨਾਂ ਦੀ ਲੁੱਕ 'ਤੇ ਧਿਆਨ ਮਾਰਿਆ ਕਿ ਕਿੱਦਾਂ ਦੀ ਉਹ ਲੁੱਕ ਰੱਖਦੇ ਸੀ, ਹੈ ਨਾ। ਚਲੋ ਉਹ ਤਾਂ ਉਹਨਾਂ ਦੀ ਟੀਮ ਵੀ ਬਰੀਕੀ ਨਾਲ ਕੰਮ ਕਰ ਰਹੀ ਸੀ, ਪਰ ਮੈਂ ਵੀ ਕੁਛ ਨਾ ਕੁਛ ਚੀਜ਼ਾਂ ਉਹਨਾਂ ਦੀਆਂ ਜਿਹੜੀਆਂ ਸੀ ਰੱਖੀਆਂ। ਜਿਵੇਂ ਸੋਨੀਆ ਮੈਮ ਦਾ ਨਾ ਇੱਕ ਉਹ ਸੀਗਾ ਆਪਣਾ ਕਿ ਉਹ ਨਾ ਜਿਵੇਂ ਆਪਣੀ ਥੋੜ੍ਹੀ ਬਾਡੀ ਜ਼ਿਆਦਾ ਐਕਟਿਵ ਰਹਿੰਦੀ ਆ, ਉਹ ਇੰਨੇ ਜ਼ਿਆਦਾ ਐਕਟਿਵ ਨਹੀਂ ਸੀ ਰਹਿੰਦੇ, ਉਹ ਥੋੜ੍ਹੇ ਜਿਹੇ ਲੋ ਰਹਿੰਦੇ ਸੀ। ਤਾਂ ਇਮਤਿਆਜ਼ ਸਰ ਨੇ ਵੀ ਮੇਰੇ ਤੋਂ ਉਹੀ ਚੀਜ਼ ਕਢਵਾਈ ਸੀਗੀ। ਇਮਤਿਆਜ਼ ਸਰ ਕਹਿੰਦੇ ਹੁੰਦੇ ਸੀ, ਥੋੜ੍ਹੀ Energy ਡਾਊਨ ਕਰਕੇ ਰਹਿਣਾ ਹੈ, ਤਾਂ ਉਹ ਥੋੜ੍ਹਾ ਐਸੇ ਜੋਸ਼ ਮੇ ਰਹਤੇ ਹੈ, ਤਾਂ ਉਹ ਚੀਜ਼ ਤੁਹਾਡੇ 'ਚ ਹੋਣੀ ਚਾਹੀਦੀ ਹੈ। ਤੇ ਉਹ ਚੀਜ਼ਾਂ ਸੀਗੀਆਂ ਜਿਹੜੀਆਂ ਵੀ ਮੈਂ ਵਾਕਈ ਉਸ ਦੇ ਉੱਪਰ ਵਰਕ ਕੀਤਾ।
ਓਕੇ, ਸੋ ਦਿਲਜੀਤ ਦੋਸਾਂਝ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਜਿਸ 'ਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਮੇਰੇ ਤੋਂ ਜ਼ਿਆਦਾ ਚਮਕੀਲੇ ਬਾਰੇ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਲੇਕਿਨ ਜਦੋਂ ਇਮਤਿਆਜ਼ ਸਰ ਨੇ ਰਿਸਰਚ ਕੀਤੀ, ਦਿਲਜੀਤ ਕਹਿੰਦੇ ਕਿ ਇਹ ਚੀਜ਼ਾਂ ਤਾਂ ਮੈਨੂੰ ਵੀ ਨਹੀਂ ਪਤਾ ਕਿ ਜਿਹੜੀਆਂ ਇਮਤਿਆਜ਼ ਸਰ ਨੇ ਕੱਢੀਆਂ ਨੇ।
ਹਾਂ ਬਿਲਕੁਲ, ਇਹ ਗੱਲ ਸਹੀ ਆ। ਐਕਚੁਅਲੀ ਪਤਾ ਕੀ ਹੈ, ਮੈਨੂੰ ਲੱਗਦਾ ਵੀ ਇਕੱਲਾ chamkila ਹੀ ਨਹੀਂ, ਇਮਤਿਆਜ਼ ਸਰ ਦੇ ਅੰਦਰ ਸਾਰੇ ਕਰੈਕਟਰ ਹੀ ਚੱਲਦੇ ਸੀ। ਉਹ ਜਿਹੜੇ ਵੀ ਕਰੈਕਟਰ ਨੂੰ ਸਮਝਾਉਂਦੇ ਹੁੰਦੇ ਸੀ, ਉਸ ਟਾਈਮ ਉਹ ਉਹੀ ਬਣੇ ਸੀ। ਜਦੋਂ ਮੈਨੂੰ ਉਹ ਸਮਝਾਉਂਦੇ ਸੀ ਤਾਂ ਉਹਨਾਂ ਦੇ ਅੰਦਰ ਸੋਨੀਆ ਹੁੰਦੀ ਸੀ।
ਓਕੇ।
ਮਤਲਬ ਉਹਨਾਂ ਨੇ ਪਤਾ ਨਹੀਂ ਉਹਨਾਂ ਦੀ ਕਿੰਨੇ 2 ਸਾਲ 3 ਸਾਲ ਉਹਨਾਂ ਨੇ ਮਤਲਬ ਸਰਚ ਕੀਤੀ ਆ ਹਰ ਇੱਕ ਕਰੈਕਟਰ ਨੂੰ ਲੈ ਕੇ। ਇਸੇ ਕਰਕੇ ਤਾਂ ਉਹਨਾਂ ਨੇ ਸਾਰਿਆਂ ਤੋਂ ਕਰੈਕਟਰ ਪਰਫੈਕਟਲੀ ਉਵੇਂ ਕਢਵਾਏ ਨੇ ਫਿਲਮ ਦੇ ਵਿੱਚ।
ਸੋ ਮੂਵੀ ਬਣਨ ਲਈ ਕਿੰਨਾ ਕੁ ਟਾਈਮ ਲੱਗਾ ਹੈ, ਕਿੰਨਾ ਕੁ ਸਮਾਂ ਲੱਗਾ? ਕਿਉਂਕਿ ਇੱਕ ਬਾਇਓਪਿਕ ਤਿਆਰ ਕਰਨ ਦੇ ਵਿੱਚ ਮੈਨੂੰ ਲੱਗਦਾ ਕਿ ਨਾਰਮਲ ਮੂਵੀਜ਼ ਬਣਾਉਣ ਨਾਲੋਂ ਜ਼ਿਆਦਾ ਟਾਈਮ ਲੱਗਦਾ, ਕਿਉਂਕਿ ਪ੍ਰੋਪਰ ਆਪਾਂ ਛੋਟੀ ਛੋਟੀ ਚੀਜ਼ 'ਤੇ ਵਰਕ ਕਰਦੇ ਹਾਂ, ਹੈ ਨਾ? ਆਪਾਂ ਨੂੰ ਉਹ ਚੀਜ਼ਾਂ ਦਾ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ, ਕੁਝ ਇਮੈਜੀਨਰੀ ਚੀਜ਼ਾਂ ਹੁੰਦੀਆਂ ਨੇ। ਸੋ ਕੁਝ ਇਮੈਜੀਨਰੀ ਵੀ ਆਪਾਂ ਨੂੰ ਦੇਖਣ ਨੂੰ ਮਿਲੇਗਾ?
ਦੇਖੋ, ਜਿੱਥੋਂ ਤੱਕ ਮੇਰੇ ਪਾਰਟ ਦੀ ਗੱਲ ਹੈ, ਮੈਨੂੰ ਪਤਾ ਕਿ ਮੇਰੀਆਂ 4 ਕੁ ਮਹੀਨੇ ਦੀਆਂ ਇਹਨਾਂ ਨੇ ਡੇਟਸ ਲਈਆਂ ਸੀ, ਜਿਹਦੇ ਵਿੱਚੋਂ ਵਿੱਚੋਂ ਮੇਰਾ ਕਦੇ ਸ਼ੂਟ ਹੁੰਦਾ ਸੀ, ਕਦੇ ਕਦੇ ਮੇਰੀਆਂ ਡੇਟਸ ਫ੍ਰੀ ਹੁੰਦੀਆਂ ਸੀ। ਬਟ ਜਿਹੜੀ ਬਾਕੀ ਦੀ ਟੀਮ ਹੈ, ਉਹਨਾਂ ਨੇ ਤਾਂ ਕਾਫੀ ਟਾਈਮ ਕੀਤਾ ਕੰਮ, ਐਗਜ਼ੈਕਟ ਕਿੰਨਾ ਉਹ ਮੈਨੂੰ ਨਹੀਂ ਪਤਾ, ਪਰ ਕਾਫੀ ਲੰਬਾ ਟਾਈਮ ਚੱਲੀ ਆ। ਤੇ ਪੰਜਾਬ ਦੇ ਵਿੱਚ ਸਾਡੇ ਸਿਰਫ ਖਾੜੇ ਖਾੜੇ ਸ਼ੂਟ ਹੋਏ ਨੇ ਜਿਹੜੇ ਮੇਰੇ, ਤੇ ਮੇਰਾ ਜਿਹੜਾ ਟੋਕੀ ਪੋਰਸ਼ਨ ਆ ਉਹ ਸਾਰਾ ਮੇਰਾ ਬੰਬੇ ਹੋਇਆ ਸੀ।
ਓਕੇ, ਸੋ ਇਹ ਫਿਲਮ ਆਪਾਂ ਨੂੰ ਜਿੰਨਾ ਇੰਤਜ਼ਾਰ ਆ, ਤੁਹਾਨੂੰ ਜਿੰਨਾ ਇੰਤਜ਼ਾਰ ਆ, ਓਨਾ ਅਸੀਂ ਨਿਸ਼ਾ ਦੇ ਕੈਰੈਕਟਰ ਦੇਖਣ ਦੇ ਲਈ ਵੀ ਬੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ। ਨਿਸ਼ਾ, ਇੱਕ ਬੜੀ ਟਵਿਸਟਿੰਗ ਜਿਹੀ ਚੀਜ਼ ਹੈ, ਹੈ ਨਾ, ਕਿ ਪਹਿਲਾਂ ਤਾਂ ਮੈਨੂੰ ਦੱਸੋ ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਤੁਹਾਡੀ ਔਰ ਦਿਲਜੀਤ ਜੀ ਦੀ, ਇਹ ਫੋਟੋ ਹੈ ਕਦੋਂ ਦੀ? ਕਿਉਂਕਿ ਇਹ ਮੈਨੂੰ ਲੱਗਦਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਗਰਮ ਮੁੱਦਾ ਭਖ ਰਿਹਾ ਹੈ।
ਬਿਲਕੁਲ, ਇਹ 12 ਸਾਲ ਪਹਿਲਾਂ ਦੀ ਫੋਟੋ ਹੈ ਜੱਟ ਐਂਡ ਜੂਲੀਅਟ ਦੀ, ਤੇ ਪਤਾ ਨਹੀਂ ਕਿਵੇਂ ਭੱਖ ਗਿਆ, ਮੈਨੂੰ ਵੀ ਇੱਕਦਮ ਅਚਾਨਕ ਹੀ ਪਤਾ ਲੱਗਿਆ ਜਦੋਂ ਮੈਂ ਸੁੱਤੀ ਉੱਠੀ ਹਾਂ। ਤੇ ਉਦੋਂ ਜਦੋਂ ਮੈਨੂੰ ਇੱਕ ਦੋ ਪੋਸਟਾਂ ਆਈਆਂ, ਮੈਂ ਨਾਰਮਲੀ ਲਿਆ, ਮੈਂ ਕਿਹਾ ਚਲੋ ਲੋਕਾਂ ਦਾ ਕੀ ਹੈ, ਕੁਛ ਵੀ ਆ। ਪਰ ਜਿਵੇਂ ਜਿਵੇਂ ਮੈਂ ਸਕਰੋਲ ਕਰ ਰਹੀ ਹਾਂ, ਉਵੇਂ ਉਵੇਂ ਦਲਜੀਤ ਦੀ ਵਾਈਫ, ਦਲਜੀਤ ਦੀ ਵਾਈਫ, ਵੀਡੀਓਜ਼ ਇੰਨੀਆਂ ਹਨਾ, ਫਿਰ ਮੈਨੂੰ ਲੱਗਿਆ ਵੀ ਗੱਲ ਵੱਧ ਗਈ।
ਹਾਂ, ਤੇ ਮਤਲਬ ਤੁਹਾਨੂੰ ਕਿਸੇ ਨੇ ਪੁੱਛਿਆ ਜਾਂ ਤੁਹਾਡੇ ਤੱਕ ਕਿਸੇ ਵੀ ਮੀਡੀਆ ਵਾਲੇ ਨੇ ਅਪਰੋਚ ਕੀਤੀ ਬੰਬੇ ਵਾਲੇ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਹੈ ਨਾ, ਉਹਨਾਂ ਦੇ ਲਈ ਤੁਸੀਂ ਹੀ ਦਿਲਜੀਤ ਦੇ ਵਾਈਫ ਹੋ ਔਰ ਅੱਜ ਵੀ ਚੱਲ ਰਿਹਾ, ਅਸੀਂ ਸੋਸ਼ਲ ਮੀਡੀਆ ਖੋਲਦੇ ਹਾਂ, ਅੱਜ ਵੀ ਆ ਰਿਹਾ ਕਿ nishabano ਔਰ ਦਿਲਜੀਤ ਦੋਸਾਂਝ, ਔਰ ਤੁਹਾਡਾ ਮੁੰਡਾ ਵੀ ਦਿਖਾਇਆ ਇੱਕ।
ਉਹ ਮੁੰਡਾ ਪਤਾ ਹੀ ਨਹੀਂ ਕਿੱਥੇ ਹੈ, ਉਹਨੂੰ ਵੀ ਮਿਲਣਾ ਚਾਹੀਦਾ। ਐਕਚੁਅਲੀ ਗੱਲ ਇਹ ਸੀ ਕਿ ਜਦੋਂ ਆਈ ਸੀ ਇਹ ਨਿਊਜ਼ ਹੈ ਨਾ, ਉਸ ਤੋਂ ਬਾਅਦ ਮੈਨੂੰ ਕਾਫੀ ਟੈਗ ਆਏ ਹੈ ਨਾ, ਕਾਫੀ ਲੋਕਾਂ ਨੇ ਮਤਲਬ ਪੁੱਛਿਆ ਵੀ ਹੈ ਨਾ। ਤੇ ਫਿਰ ਉਸ ਤੋਂ ਬਾਅਦ ਅੱਛਾ ਸ਼ੌਕਿੰਗ ਗੱਲ ਇਹ ਹੈ ਕਿ ਜਦੋਂ ਇਹ ਕਿਹਾ ਗਿਆ ਕਿ ਖੂਫੀਆ ਵਿਆਹ ਦਲਜੀਤ ਨੇ nishabano ਨਾਲ ਕਰਾਇਆ, ਉਹ ਹੋਰ ਜ਼ਿਆਦਾ ਅਲੱਗ ਤਰ੍ਹਾਂ ਦੀ ਹੈ ਨਾ ਸਾਰਿਆਂ ਦੀ ਗੱਲ ਸੀਗੀ, ਨਿਊਜ਼ ਸੀਗੀ। ਤੇ ਬਿਲਕੁਲ ਲੋਕਾਂ ਨੇ ਅਪਰੋਚ ਕੀਤੀ। ਤੇ ਜਦੋਂ ਪਤਾ ਚੱਲ ਗਿਆ, ਪਹਿਲਾਂ ਇਹ ਸੀ ਕਿ ਦਲਜੀਤ ਦੀ ਵਾਈਫ ਸੀ, ਉਸ ਤੋਂ ਬਾਅਦ ਇਹ ਹੋ ਗਿਆ ਕਿ nishabano ਦਲਜੀਤ ਦੀ ਵਾਈਫ, ਤਾਂ ਫਿਰ ਉਹ ਚੀਜ਼ ਜ਼ਿਆਦਾ ਵਾਇਰਲ ਹੋ ਗਈ।
ਅੱਛਾ, ਸਮੀਰ ਦਾ ਕੀ ਰਿਐਕਸ਼ਨ ਸੀ ਜਦੋਂ ਸਮੀਰ ਨੇ ਵੀ ਇਹ ਦੇਖਿਆ?
ਸਮੀਰ ਦੇਖੋ ਫਨ ਹੀ ਕਰਦੇ ਹੁੰਦੇ ਹਨਾ, ਹੁਣ ਇਹਦੇ 'ਚ ਦੇਖੋ ਕੋਈ ਰਿਐਲਿਟੀ ਤਾਂ ਹੈ ਨਹੀਂ, ਸਾਰੀ ਦੁਨੀਆ ਨੂੰ ਪਤਾ ਹੀ ਆ ਹਨਾ, ਖਾਸ ਕਰਕੇ ਆਪਣੀ ਇੰਡਸਟਰੀ ਨੂੰ ਤਾਂ ਸਾਰੀ ਨੂੰ ਪਤਾ ਹੀ ਆ। ਤੇ ਸਮੀਰ ਵੀ ਬਸ ਹੱਸ ਰਹੇ ਸੀ, ਫਨ ਕਰ ਰਹੇ ਸੀ ਅਸੀਂ, ਹੋਰ ਕੀ। ਤੇ ਅਸੀਂ ਜਿਹੜੀ ਮੈਂ ਆਪਣੀ ਪੋਸਟ ਪਾਈ ਸੀ, ਉਹ ਮੈਂ ਇਸੇ ਕਰਕੇ ਪਾਈ ਸੀ ਵੀ ਥੋੜ੍ਹਾ ਜਿਹਾ ਬੰਬੇ ਵਾਲਿਆਂ ਨੂੰ ਪਤਾ ਚੱਲ ਜੇ ਵੀ ਇਹ ਫੋਟੋ ਇਸ ਕੁੜੀ ਦੀ ਹੈ ਤੇ ਆਲਰੇਡੀ ਇੱਧਰ ਕੰਮ ਕਰਦੀ ਹੈ।
ਕਿਆ ਬਾਤ ਹੈ। ਸੋ ਨਿਸ਼ਾ, ਰਿਲੇਸ਼ਨਸ਼ਿਪਸ ਨੂੰ ਲੈ ਕੇ ਤੁਸੀਂ ਬੜੇ ਬੋਲਡ ਹੋ, ਹੈ ਨਾ, ਬੜੇ ਓਪਨਲੀ ਦੱਸਦੇ ਹੋ ਕਿ ਕਿਸ ਤਰ੍ਹਾਂ ਰਿਲੇਸ਼ਨਸ ਜਿਹੜੇ ਨੇ ਵਧੀਆ ਤਰੀਕੇ ਨਾਲ ਨਿਭਦੇ ਨੇ, ਲੇਕਿਨ ਇੱਕ ਰੀਲ ਹੋਰ ਬਹੁਤ ਵਾਇਰਲ ਹੋ ਰਹੀ ਹੈ ਜਿਸ 'ਚ ਸਮੀਰ ਨੂੰ ਮਿਲੀ ਹੋਈ ਹੈ ਖੁੱਲੀ ਛੁੱਟੀ।
ਬਿਲਕੁਲ, ਦੇਖੋ ਜਿਵੇਂ ਤੁਸੀਂ ਕਿਹਾ ਵੀ ਮੈਂ ਕਦੇ ਕੋਈ ਗੱਲ ਲੁਕੋਈ ਨਹੀਂ ਆ ਹਨਾ, ਜਿਵੇਂ ਦੀ ਮੈਂ ਹੈਗੀ ਆ ਮੈਂ ਕੈਮਰੇ ਅੱਗੇ ਵੀ ਉਵੇਂ ਦੀ ਆ। ਤੇ ਉਹ ਖੁੱਲੀ ਛੁੱਟੀ, ਹਾਂ ਉਹ ਜਿਹੜੀ ਫਿਰ ਕੰਡੀਸ਼ਨ ਹੈ ਤੁਸੀਂ ਨਾਲ ਉਹ ਵੀ ਤਾਂ ਦੇਖੀ ਹੋਣੀ ਆ ਵੀ ਮੇਰੇ ਤੋਂ ਬੈਟਰ, ਤੇ ਮੈਨੂੰ ਲੱਗਦਾ ਨਹੀਂ ਇਸ ਜਨਮ ਦੇ ਵਿੱਚ ਉਹਨੂੰ ਮੇਰੇ ਤੋਂ ਬੈਟਰ ਮਿਲ ਜੂ ਕੋਈ।
ਓਕੇ, ਜਦੋਂ ਤੁਸੀਂ ਸੀਗੇ ਦੋਨੋਂ, ਹੈ ਨਾ, ਵਿਆਹ ਨਹੀਂ ਸੀ ਹੋਇਆ, ਜਦੋਂ ਤੁਹਾਨੂੰ ਪਤਾ ਸੀਗਾ ਕਿ ਸਮੀਰ ਨਾਲ ਮੇਰੀ ਮੈਰਿਜ ਹੋਣੀ ਹੈ, ਹੈ ਨਾ, ਵੀ ਹੋਣ ਵਾਲਾ ਵਿਆਹ, ਉਦੋਂ ਉਸ ਟਾਈਮ ਤੇ ਕੋਈ ਇਸ ਤਰ੍ਹਾਂ ਹੋਇਆ ਹੋਵੇ ਕਿ ਸਮੀਰ ਨੂੰ ਕਿਸੇ ਲੜਕੀ ਨੇ ਅਪਰੋਚ ਕੀਤਾ ਹੋਵੇ ਔਰ ਤੁਹਾਨੂੰ ਪਤਾ ਹੋਵੇ ਔਰ ਤੁਹਾਡਾ ਰਿਐਕਸ਼ਨ ਕੀ ਸੀ?
ਸਮੀਰ ਨੂੰ ਬਿਲਕੁਲ ਕੁੜੀਆਂ ਅਪਰੋਚ ਕਰਦੀਆਂ, ਹੁਣ ਤੱਕ ਕਰਦੀਆਂ, ਤੇ ਹੁਣ ਵੀ ਜਦੋਂ ਅਸੀਂ ਕਿਤੇ ਜਾਂਦੇ ਹਾਂ ਹਨਾ, ਕਿਉਂਕਿ ਅਸੀਂ ਪਿੱਛੇ ਜੇ ਅਸੀਂ ਦੁਬਈ ਸ਼ੂਟ ਕਰ ਰਹੇ ਸੀਗੇ ਤਾਂ ਉੱਥੇ ਸਾਡੇ ਨਾਲ ਇੱਕ ਕੁੜੀ ਸੀਗੀ ਤੇ ਉਹ ਸਮੀਰ ਤੇ ਉਹ ਬਹੁਤ ਫਰੈਂਡਲੀ ਸੀ ਹਨਾ, ਜਿਵੇਂ ਵੀ ਅਸੀਂ ਬੈਠੇ ਰਹਿਣਾ, ਇਹਨਾਂ ਨੇ ਵੀਡੀਓ ਬਣਾਉਣ ਸਾਈਡ ਤੇ ਚਲੇ ਜਾਣਾ, ਕੁਛ ਕਰਨਾ ਹਨਾ।
ਬਟ ਉਹਨੂੰ ਇਹ ਨਹੀਂ ਸੀ ਪਤਾ ਅਸੀਂ ਹਸਬੈਂਡ ਵਾਈਫ ਆ।
ਅੱਛਾ।
ਉਹਦਾ ਚੱਕਰ ਇਹ ਹੈ ਕਿ ਅਸੀਂ ਸਭ ਤੋਂ ਪਹਿਲਾਂ ਇੱਕ ਦੂਜੇ ਦੇ ਫਰੈਂਡ ਆ ਤੇ ਅਸੀਂ ਕਦੇ ਵੀ ਕੋਈ ਗੱਲ ਇੱਕ ਦੂਜੇ ਤੋਂ ਲੁਕੋ ਕੇ ਰੱਖਦੇ ਨਹੀਂ। ਜਦੋਂ ਕੋਈ ਸਮੀਰ ਨੂੰ ਕੋਈ ਇੱਦਾਂ ਪ੍ਰਪੋਜ਼ ਆਉਂਦਾ, ਸਮੀਰ ਮੈਨੂੰ ਦੱਸ ਦਿੰਦੇ ਆ, ਮੈਂ ਉਹਨਾਂ ਨੂੰ। ਪਰ ਅਸੀਂ ਇਹ ਚੀਜ਼ਾਂ ਸਾਰੀਆਂ ਮਤਲਬ ਫਨ ਵੇ ਨਾਲ ਲੈਂਦੇ ਹਾਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈ ਕਿ ਹਾਂ ਕੋਈ ਸ਼ੱਕ ਸ਼ੁੱਕ ਵਾਲਾ, ਕੋਈ ਲੜਾਈ ਝਗੜੇ ਵਾਲਾ, ਉੱਦਾਂ ਦਾ ਨਹੀਂ ਹੈ। ਭਰੋਸਾ ਇੱਕ ਦੂਜੇ 'ਤੇ ਪੂਰਾ ਸਾਨੂੰ।
ਸੋ ਜਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਹੈ ਨਾ, ਆਪਾਂ ਇਹ ਆਪਣੀ ਇੰਡਸਟਰੀ ਦੇ ਵਿੱਚ ਦੇਖਿਆ ਕਿ ਬੜੇ ਪਿਆਰੇ ਪਿਆਰੇ, ਬੜੇ ਸਟਲ ਕੈਰੈਕਟਰਸ ਤੁਸੀਂ ਕੀਤੇ ਨੇ ਅੱਜ ਤੱਕ ਇੰਡਸਟਰੀ 'ਚ, ਔਰ ਬਾਲੀਵੁੱਡ ਵਾਲਿਆਂ ਨੇ ਵੀ ਤੁਹਾਨੂੰ ਉਸੇ ਤਰ੍ਹਾਂ ਦੇ ਕਿਰਦਾਰ ਦੇ ਵਿੱਚ ਹੀ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ, ਹੈ ਨਾ? ਸੋ ਤੁਹਾਡੇ ਲੁੱਕਸ ਤੇ ਵੀ ਬੜਾ ਬਾਰੀਕੀ ਨਾਲ ਕੰਮ ਕੀਤਾ ਗਿਆ, ਮੈਂ ਸੁਣਿਆ ਹੈ ਨਾ ਕਿ, ਔਰ ਪਰਸਨਲੀ ਕੱਪੜੇ ਵੀ ਬਹੁਤ ਪਸੰਦ ਆਏ ਸੀਗੇ ਉਹਨਾਂ ਦੇ।
ਜੀ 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 ਬਿਲਕੁਲ
ਸੋ ਇਹ ਚੀਜ਼ਾਂ ਦੇ ਬਾਰੇ ਮੈਂ ਜ਼ਰੂਰ ਜਾਣਨਾ ਚਾਹਾਂਗੀ।
ਬਿਲਕੁਲ। ਲੁੱਕਸ ਦੇ ਉੱਪਰ ਦੇਖੋ ਉਹਨਾਂ ਨੇ ਡੀਪਲੀ ਕੰਮ ਕੀਤਾ ਸੀ, ਈਵਨ ਹੇਅਰ ਤੋਂ ਲੈ ਕੇ, ਹੇਅਰ ਕਲਰ ਮੇਰਾ ਚੇਂਜ ਹੋਇਆ ਹਨਾ, ਮੇਰਾ ਬੜਾ ਸੋਹਣਾ ਕਲਰ ਸੀਗਾ ਤੇ ਸਾਰਾ ਉਹਨਾਂ ਨੇ ਬਲੈਕ ਜੈਡ ਬਲੈਕ ਕਰਾਇਆ ਹਨਾ। ਫਿਰ ਲੁੱਕਸ ਦੇ ਕੱਪੜਿਆਂ ਨੂੰ ਲੈ ਕੇ ਇੰਨੇ ਕੁ ਕਾਸਟਿਊਮ ਕਿ ਮੈਂ ਥੱਕ ਗਈ ਸੀ ਚੇਂਜ ਕਰ ਕਰਕੇ, ਬਟ ਉਹਨਾਂ ਦਾ ਨਹੀਂ, ਉਹ ਕਹਿ ਰਹੇ ਸੀ ਅਗਰ ਜਿਤਨੇ ਡਾਲਨੇ ਆ ਡਾਲੋ, ਬਾਕੀ ਹਮ ਕੱਲ ਟਰਾਈ ਕਰ ਲੇਂਗੇ।
ਓਕੇ
ਤਾਂ ਮਤਲਬ ਇੱਦਾਂ ਪੂਰਾ ਬਣਿਆ ਹੋਇਆ ਸੀਗਾ ਕਿ ਇਹ ਪੂਰੇ ਸੋਨੀਆ ਦੇ ਕਾਸਟਿਊਮ ਹੀ ਆ, ਸੋਨੀਆ ਦੇ ਸਾਰੇ ਸੂਟ ਨੇ, ਉਹਦੇ ਨਾਲ ਓਨੀਆਂ ਹੀ ਜੁੱਤੀਆਂ ਨੇ, ਓਨੇ ਹੀ ਏਅਰਿੰਗਸ ਨੇ, ਈਵਨ ਓਨੇ ਹੀ ਨੋਜ਼ ਪਿੰਨ ਨੇ।
ਓਕੇ,
ਨੋਜ਼ ਪਿੰਨ ਵੀ ਮੇਰੇ ਗੋਲ ਵਾਲੇ ਤੇ ਵੱਡੇ ਵਾਲੇ ਰੱਖੇ ਗਏ ਸੀ ਹਨਾ, ਜਿਵੇਂ ਮੋਸਟਲੀ ਮੈਂ ਛੋਟੇ ਵਾਲੇ ਪਾਉਣੀ ਆ। ਤੇ ਉਹ ਸਾਰੀਆਂ ਚੀਜ਼ਾਂ, ਵਾਚ, ਚੂੜੀਆਂ ਤੇ ਚੇਨਾਂ ਜਿਹੜੀਆਂ ਉਦੋਂ ਚੱਲਦੀਆਂ ਹੁੰਦੀਆਂ ਸੀ ਗਲੇ ਵਾਲੀਆਂ ਹਨਾ, ਈਵਨ ਹੇਅਰ ਪਿੰਨ ਜਿਹੜੇ ਚੱਲਦੇ ਸੀ ਉਹ ਉਸ ਟਾਈਮ ਦੇ, ਮਤਲਬ ਮੈਂ ਦੱਸ ਨਹੀਂ ਸਕਦੀ ਵੀ ਕਿੰਨੀ ਬਰੀਕੀ ਤੇ ਉਹਨਾਂ ਨੇ ਕੰਮ ਕੀਤਾ। ਤੇ ਕੁਛ ਕੁ ਤਾਂ ਮੈਨੂੰ ਪਰਸਨਲੀ ਸੂਟ ਬਹੁਤ ਜ਼ਿਆਦਾ ਪਸੰਦ ਸੀਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਕਿਹੜਾ ਗਾਣਾ ਤੁਸੀਂ ਗਾ ਰਹੇ ਹੋ, ਅਸੀਂ ਸੁਣਿਆ ਵੀ ਹੈ, ਸੋ ਜ਼ਰੂਰ ਇੱਥੇ ਵੀ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਉਹੀ ਮੈਨੂੰ ਲੱਗਦਾ ਕਿ ਉਹ ਗਾਣਾ ਜਿਹੜਾ ਬਹੁਤ ਰੰਗ ਬੰਨ ਰਿਹਾ ਹੈ ਨਾ, ਜਿਹੜਾ ਹਲਕਾ ਜਿਹਾ ਟੀਜ਼ਰ ਵੀ ਰਿਲੀਜ਼ ਕੀਤਾ ਨਾ, ਉਹਦੇ 'ਚ ਵੀ ਅੱਛਾ ਲੱਗ ਰਿਹਾ।
ਬਿਲਕੁਲ ਜੀ, ਮੈਂ ਤੁਹਾਨੂੰ ਸੁਣਾ ਦਿੰਦੀ ਹਾਂ। ਵੈਸੇ ਉਹ ਗਾਣਾ ਮੇਰਾ ਤੇ ਦਿਲਜੀਤ ਜੀ ਦਾ ਡਿਊਟ ਆ, ਪਰ ਮੈਂ ਤੁਹਾਨੂੰ ਆਪਣੀਆਂ ਦੋ ਲਾਈਨਾਂ ਸੁਣਾ ਦਿੰਦੀ ਹਾਂ।
ਜੀ ਜੀ ਜੀ, ਸ਼ੋਰ ਸ਼ੋਰ।
ਕੀ ਹੋ ਗਿਆ ਵੇ ਜੱਟਾ ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ। ਕੀ ਹੋ ਗਿਆ ਵੇ ਜੱਟਾ ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ।
ਜਿਵੇਂ ਤੁਸੀਂ ਬੜਾ ਧਾਕੜ ਜਿਹਾ ਗਾਉਂਦੇ ਹੋ ਹਨਾ, ਤੁਸੀਂ ਕਿਹਾ ਕਿ ਮੈਂ ਐਕਟਿਵਲੀ ਗਾਉਂਦੀ ਹਾਂ, ਤੇ ਇਹ ਗਾਣਾ ਫਿਰ ਕਿਸ ਤਰ੍ਹਾਂ ਗਾਇਆ ਸੀਗਾ? ਇਹ ਬੜਾ ਸੂਦਲੀ ਗਾਇਆ ਜਾਂ ਇਹ ਵੀ ਬੜਾ ਬੋਲਡਲੀ ਗਾਉਣਾ ਪਿਆ ਤੁਹਾਨੂੰ ਇਹ ਵੀ?
ਨਹੀਂ, ਇਹ ਤਾਂ ਹੁਣ ਦੇਖੋ ਜਿਹੜਾ ਉਹਨਾਂ ਦਾ ਸਕੇਲ ਰੱਖਿਆ ਸੀ, ਸੋਨੀਆ ਮੈਮ ਦਾ ਜਿਹੜਾ ਸਕੇਲ ਹੈ, ਉਹੀ ਸਕੇਲ ਦੇ ਉੱਪਰ ਹੀ ਮੈਂ ਗਾਇਆ। ਬਟ ਜੇ ਮੈਂ ਉਹਦੀ ਗੱਲ ਕਰਾਂ, ਐਕਟਿੰਗ ਦੀ ਗੱਲ ਕਰਾਂ, ਤਾਂ ਉਹ ਉਹਨਾਂ ਨੇ ਉੱਥੇ ਨਿਸ਼ਾ ਨਹੀਂ ਪਰਫੋਰਮ ਕਰਾਈ, ਉੱਥੇ ਉਹਨਾਂ ਨੇ ਸੋਨੀਆ ਹੀ ਪਰਫੋਰਮ ਕਰਾਈ। ਜਿਵੇਂ ਮੈਂ ਜਦੋਂ ਪਰਫੋਰਮ ਕਰਦੀ ਹਾਂ, ਮੈਂ ਇੱਕ ਲਾਈਨ ਗਾ ਕੇ 10 ਮਿੰਟ ਨੱਚਦੀ ਰਹਿੰਦੀ ਹਾਂ ਆਪਣੀ ਸਟੇਜ ਦੇ ਉੱਪਰ ਹਨਾ, ਫਿਰ ਮੈਨੂੰ ਸਾਰੇ ਕਹਿੰਦੇ ਵੀ ਗਾ ਵੀ ਲੈ।
ਅੱਛਾ,
ਉੱਥੇ ਇਹ ਸੀਗਾ ਕਿ ਇਮਤਿਆਜ਼ ਸਰ ਨੇ ਕਿਹਾ ਸੀ ਕਿ ਨਾਚਣਾ ਨਹੀਂ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਸਿੰਗਰਜ਼ ਨਾ ਨੱਚਦੀਆਂ ਨਹੀਂ ਸੀ ਹੁੰਦੀਆਂ, ਉਦੋਂ ਇਹ ਕਲਚਰ ਹੁੰਦਾ ਸੀਗਾ। ਤਾਂ ਉੱਥੇ ਮਤਲਬ ਪ੍ਰੋਪਰ ਉਹਨਾਂ ਨੇ ਮੇਰੇ ਤੋਂ ਸੋਨੀਆ ਹੀ ਪਲੇ ਕਰਵਾਇਆ ਤੇ ਜਿਹੜਾ ਉਹਨਾਂ ਦਾ ਸਕੇਲ ਸੀ ਮੈਂ ਉਸੇ ਸਕੇਲ ਦੇ ਉੱਪਰ ਸੇਮ ਗਾਇਆ। ਤੇ ਮੇਰਾ ਮਤਲਬ ਥੋੜ੍ਹਾ ਵੋਕਲ ਦਾ ਵੀ ਉੱਦਾਂ ਦਾ ਹੀ ਰੱਖਿਆ ਗਿਆ ਟਰੀਟਮੈਂਟ ਕਿ ਉਹ ਆਹ ਲਫ਼ਜ਼ ਨੂੰ ਕਿੱਦਾਂ ਕਹਿੰਦੇ ਆ ਤੇ ਤੁਸੀਂ ਆਹ ਲਫ਼ਜ਼ ਨੂੰ ਕਿੱਦਾਂ ਕਹਿਣਾ।
ਸੋ ਨਿਸ਼ਾ, ਬੜਾ ਔਖਾ ਹੁੰਦਾ ਹੈ ਨਾ ਜਦੋਂ ਆਪਾਂ ਕੈਮਰੇ ਦੇ ਅੱਗੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਹੁੰਦਾ, ਡਿਲੀਵਰ ਕਰਨਾ ਹੁੰਦਾ। ਸੋ ਆਪਣੀ ਇੰਡਸਟਰੀ ਦੇ ਵਿੱਚ ਤਾਂ ਹੁਣ ਇੰਨੇ ਕੁ ਲਿੰਕਸ ਤਾਂ ਸਟਰੋਂਗ ਹੋ ਗਏ ਕਿ ਤੁਸੀਂ ਈਜ਼ੀਲੀ ਪਰਫਾਰਮ ਕਰ ਲੈਂਦੇ ਹੋ, ਹੈ ਨਾ? ਲੇਕਿਨ ਉੱਧਰ ਜਾ ਕੇ AR Rahman ਜੀ ਦੇ ਨਾਲ ਵੀ ਕੰਮ ਕਰਨਾ ਔਰ ਇਮਤਿਆਜ਼ ਅਲੀ ਡਾਇਰੈਕਟ ਕਰ ਰਹੇ ਨੇ, ਉਹਨਾਂ ਦੀ ਦੇਖ ਰੇਖ ਹੇਠ ਤੁਸੀਂ, ਹੈ ਨਾ, ਸ਼ੂਟ ਕਰਨਾ, ਕਿੰਨੇ ਕੁ ਉਸ ਟਾਈਮ ਨਰਵਸ ਸੀਗੇ, ਕਿੰਨੇ ਕੁ ਕੌਨਫੀਡੈਂਟ ਸੀਗੇ? ਤੁਹਾਨੂੰ ਕਿਸ ਤਰ੍ਹਾਂ ਤੁਸੀਂ ਆਪਣਾ ਬੈਸਟ ਦੇ ਪਾਏ, ਕਿਹੜੀ ਚੀਜ਼ ਨੇ ਤੁਹਾਨੂੰ ਬੰਨ੍ਹ ਕੇ ਰੱਖਿਆ, ਪੋਜ਼ਿਟਿਵ ਰੱਖਿਆ?
ਦੇਖੋ, ਮੈਂ ਪਹਿਲਾਂ ਬਹੁਤ ਨਰਵਸ ਸੀ, ਮੈਂ ਤੁਹਾਨੂੰ ਐਵੇਂ ਕਵਾਂ, ਹਨਾ, ਜਦੋਂ ਮੈਨੂੰ ਇਹ ਪਤਾ ਚੱਲਿਆ ਸੀ ਕਿ AR Rahman sir ਦੇ ਸਟੂਡੀਓ ਕੱਲ੍ਹ ਨੂੰ ਮੇਰੀ ਡਬਿੰਗ ਹੈ, ਮੈਨੂੰ ਨੀਂਦ ਨਹੀਂ ਆਈ।
ਅੱਛਾ।
ਮੈਨੂੰ ਮਤਲਬ 2-3 ਦਿਨ ਪਹਿਲਾਂ ਹੀ ਮੇਰੀ ਨੀਂਦ ਹੈ ਜਿਹੜੀ ਉੱਡ ਗਈ ਸੀ। ਫਿਰ ਮੈਂ ਜਦੋਂ ਉੱਥੇ ਸਟੂਡੀਓ ਦੇ ਵਿੱਚ ਗਈ ਤਾਂ ਮੈਨੂੰ ਸਮੀਰ ਨੇ ਇਹ ਗੱਲ ਕਹੀ ਵੀ ਰੱਬ ਨੇ ਨਾ ਤੈਨੂੰ ਬਹੁਤ ਵੱਡਾ ਮੌਕਾ ਦਿੱਤਾ ਵੀ ਜਿਹੜਾ ਤੂੰ ਅੱਜ ਇਹਨਾਂ ਲੋਕਾਂ ਦੇ ਵਿੱਚ ਖੜੀ ਹੈ।
ਸਹੀ ਗੱਲ।
ਜੇ ਇੱਥੇ ਆਪਣੀ ਕਿਸੇ ਵੀ ਗਲਤੀ ਕਰਕੇ ਜਾਂ ਨਰਵਸਨੈਸ ਕਰਕੇ ਕੋਈ ਵੀ ਚੀਜ਼ ਇੱਧਰ ਉੱਧਰ ਹੋ ਗਈ ਤਾਂ ਇਹ ਆਪਾਂ ਨੂੰ ਦੁਬਾਰੇ ਨਹੀਂ ਮਿਲਣਾ। ਫਿਰ ਉਹ ਇੱਕ ਚੀਜ਼ ਸੀ ਜਿਹਦੇ ਨਾਲ ਮੈਂ ਅੰਦਰੋਂ ਆਪਣੇ ਆਪ ਨੂੰ ਸਟਰੋਂਗ ਕੀਤਾ ਤੇ ਮੈਂ ਇਹ ਸੋਚਿਆ ਕਿ ਇਹ ਮੇਰਾ ਇੱਕ ਇਮਤਿਹਾਨ ਹੀ ਆ ਜਿਹੜਾ ਮੈਂ ਪਾਸ ਕਰਨਾ। ਜੇ ਮੈਂ ਘਬਰਾ ਗਈ, ਮੈਂ ਨਰਵਸ ਹੋ ਗਈ, ਤਾਂ ਮੈਂ ਜੇ ਇੱਥੇ ਫੇਲ ਹੋ ਗਈ, ਅੱਗੇ ਜਾ ਕੇ ਮੇਰਾ ਕੀ ਬਣਨਾ।
ਸੋ ਬਿਲਕੁਲ ਨਰਵਸਨੈਸ ਨਹੀਂ ਲੱਗ ਰਹੀ ਤੁਹਾਡੀ, ਜਿਹੜੀਆਂ ਵੀ ਝਲਕਾਂ ਸਾਹਮਣੇ ਆਈਆਂ ਨੇ, ਹੈ ਨਾ? ਸੋ ਕਿੰਨੇ ਕੁ ਹੈਲਪਿੰਗ ਨੇਚਰ ਨੇ ਉਹ ਲੋਕ, ਕਿੰਨਾ ਕੁ ਤੁਹਾਨੂੰ ਪ੍ਰੋਫੈਸ਼ਨਲੀ ਕਿਸ ਤਰ੍ਹਾਂ ਡੀਲ ਕਰਦੇ ਸੀਗੇ, ਔਰ ਜਿਵੇਂ ਤੁਸੀਂ ਗਾਣਾ ਵੀ ਗਾਇਆ, ਐਕਟ ਵੀ ਕੀਤਾ, ਉਹਦੇ 'ਚ ਕਿੰਨੀ ਕੁ ਉਹਨਾਂ ਨੇ ਹੈਲਪ ਕੀਤੀ ਤੁਹਾਨੂੰ ਕੰਫਰਟੇਬਲ ਕਰਨ ਦੇ ਲਈ?
ਬਹੁਤ ਜ਼ਿਆਦਾ। ਇਮਤਿਆਜ਼ ਸਰ ਇੰਨੇ ਕੁ ਸੌਫਟ ਨੇ, ਹਨਾ, ਉਹ ਬਿਲਕੁਲ ਵੀ ਗੁੱਸਾ ਨਹੀਂ ਕਰਦੇ, ਬਿਲਕੁਲ ਇੰਨੇ ਕੁ ਕਾਮ ਰਹਿੰਦੇ ਨੇ, ਹਨਾ। ਉਹਨਾਂ ਨੇ ਤੁਹਾਨੂੰ ਦੱਸਣਾ, ਉਹਨਾਂ ਨੇ ਆਪ ਤੁਹਾਨੂੰ ਐਕਟ ਕਰਕੇ ਦੱਸਣਾ ਕਿ ਆਪਕੋ ਯੇ ਕਰਨਾ ਹੈ, ਐਸੇ ਕਰਨਾ ਹੈ। ਮਤਲਬ ਜਿਵੇਂ ਉਹ ਐਡੇ ਵੱਡੇ ਡਾਇਰੈਕਟਰ ਨੇ, ਐਡੇ ਵੱਡੇ ਮੇਕਰ ਨੇ, ਕਈ ਵਾਰੀ ਇਹ ਲੱਗਦਾ ਹੁੰਦਾ ਵੀ ਯਾਰ ਕਿਵੇਂ ਕਰਾਂਗੇ, ਪਰ ਉਹਨਾਂ ਦੇ ਫੇਸ ਦੀ ਜਿਹੜੀ ਸਮਾਈਲ ਹੈ ਨਾ, ਜਦੋਂ ਉਹ ਆ ਕੇ ਸਮਾਈਲ ਦਿੰਦੇ ਨੇ, ਬਹੁਤ ਅੱਛਾ ਹੈ, ਬਸ ਇੱਕ ਔਰ ਕਰਤੇ ਹੈ, ਐਸਾ ਕਰਨਾ ਹੈ, ਐਸਾ ਕਰਨਾ ਹੈ, ਉੱਥੇ ਬੰਦਾ ਇੰਨਾ ਕੁ ਕੰਫਰਟੇਬਲ ਹੋ ਜਾਂਦਾ ਵੀ ਤੁਹਾਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਐਡੇ ਵੱਡੇ ਬੰਦੇ ਦੇ ਸਾਹਮਣੇ ਕੰਮ ਕਰ ਰਹੇ ਹੋ।
ਕਿਆ ਬਾਤ।
ਨਹੀਂ ਤਾਂ ਇੱਥੇ ਆਪਣੇ ਕੀ ਆ ਵੀ ਡਾਇਰੈਕਟਰ ਬਣਦੇ ਬਾਅਦ ਚ, ਰੋਅਬ ਪਹਿਲਾਂ, ਮਤਲਬ ਉਹਨਾਂ ਨੇ ਪੂਰਾ ਕਿਆ ਕਰ ਰਹੇ ਹੋ, ਐਸਾ ਕਿਉਂ ਕਰ ਰਹੇ ਹੋ, ਉਹ ਚੀਜ਼ਾਂ ਉਹਨਾਂ 'ਚ ਹੈ ਹੀ ਨਹੀਂ।
ਸੋ ਬਹੁਤ ਮੈਟਰ ਕਰਦਾ ਹੈ ਨਾ ਇੱਕ ਡਾਇਰੈਕਟਰ ਦਾ ਔਰ ਐਕਟਰ ਦਾ ਰਿਲੇਸ਼ਨ, ਕਿ ਅੱਛਾ ਅਗਰ ਕੰਮ ਕਢਵਾਉਣਾ ਹੈ ਤਾਂ ਆਬਵੀਅਸਲੀ ਬਹੁਤ ਸੌਫਟ ਸਪੋਕਨ ਹੋਣਾ ਚਾਹੀਦਾ ਡਾਇਰੈਕਟਰ ਔਰ ਐਕਟਰ ਨੂੰ ਵੀ ਉਸ ਤਰ੍ਹਾਂ, ਹੈ ਨਾ? ਤੁਸੀਂ ਇਹ ਚੀਜ਼ ਜਿਹੜੀ ਉੱਧਰ ਵੀ ਆਬਜ਼ਰਵ ਕਰਕੇ ਆਏ ਔਰ ਇੱਧਰ ਵੀ ਤੁਸੀਂ ਹੁਣ ਐਕਸਪੀਰੀਅੰਸ ਕਰ ਲਿਆ ਹੈ ਨਾ ਆਪਣੀ ਇੰਡਸਟਰੀ ਦਾ ਵੀ ਔਰ ਉੱਧਰ ਵੀ। ਸੋ ਕੱਲ੍ਹ ਟੈਂਕੀ ਤੇ ਕਿੱਥੇ ਚੜ੍ਹੇ ਫਿਰਦੇ ਸੀ ਤੁਸੀਂ <laughs> ਕੱਲ੍ਹ ਕਿ ਪਰਸੋਂ, ਜਦੋਂ ਵੀ ਤੁਹਾਡੀ ਮੈਂ ਸਨੈਪ ਦੇਖ ਰਹੀ ਸੀ, ਹਰਬੀ ਸੰਘਾ ਜੀ ਨੂੰ ਡਰਾ ਡਰਾ ਕੇ ਨਾ ਬਸ ਉਹਨਾਂ ਵਿਚਾਰਿਆਂ ਦਾ ਔਖਾ ਕਰਤਾ ਤੁਸੀਂ।
ਕੱਲ ਉਹ ਨਾ ਮੇਰੀ ਸਨੈਪ ਦੇ ਉੱਪਰ ਆਉਂਦਾ ਰਹਿੰਦਾ ਹੈ ਨਾ ਰੀਪੋਸਟ ਲਈ, ਤੇ ਉਹ ਸੱਸ ਕੁੱਟਣੀ 2 ਦਾ ਉਹ ਹੈ, ਉਹਦੇ 'ਚ ਅਸੀਂ ਫਿਰ ਖੁਦਕੁਸ਼ੀ ਕਰ ਚੜ੍ਹਦੇ ਆ, ਮੈਂ ਤੇ ਮੇਰੀ ਮਦਰ ਅਨੀਤਾ ਦੇਵਗਨ ਮੈਮ, ਤੇ ਸੰਗਾ ਜੀ ਸਾਨੂੰ ਲੈਣ ਲਈ ਨੀਚੇ ਆਉਂਦੇ ਆ, ਤੇ ਉਹਦੀ ਸਟੋਰੀ ਸੀ ਉਹ।
ਓਕੇ, ਸੋ ਐਕਚੁਅਲ 'ਚ ਉਹਨਾਂ ਨੂੰ ਹਾਈਟ ਫੋਬੀਆ?
ਹਾਂਜੀ, ਉਹਨਾਂ ਨੂੰ ਹੈਗਾ।
ਓਕੇ।
ਬਿਲਕੁਲ।
ਤੇ ਕਿਵੇਂ ਚੜ੍ਹ ਗਏ ਉੱਪਰ ਹਰਬੀ ਸੰਘਾ ਜੀ ਔਰ ਨੀਚੇ ਕਿਵੇਂ ਲੈ ਕੇ ਗਏ ਫਿਰ ਉਹਨਾਂ ਨੂੰ?
ਉਹ ਬੰਦੇ ਫੜ ਕੇ ਲੈ ਕੇ ਗਏ, ਬੰਦੇ ਨੀਚੇ ਲੈ ਕੇ ਗਏ।
ਤੇ ਹੁੰਦਾ ਕਾਫੀ ਤਰ੍ਹਾਂ ਦੇ ਡਰ ਹੁੰਦੇ ਆ, ਬਟ ਕੀ ਕਰ ਸਕਦੇ ਆ ਹਨਾ, ਲਾਈਨ ਹੀ ਇਦਾਂ ਦੀ ਆ ਵੀ ਤੁਹਾਨੂੰ ਕੰਮ ਕਰਨਾ ਪੈਂਦਾ। ਬਾਕੀ ਅਸੀਂ ਨਾਲ ਸੀ, ਅਸੀਂ ਉਹਨਾਂ ਨੂੰ ਕਹਿਤਾ ਵੀ ਕੋਈ ਗੱਲ ਨਹੀਂ, ਡਰਨ ਦੀ ਲੋੜ ਨਹੀਂ, ਅਸੀਂ ਨਾਲ ਹੈਗੇ ਆ।
ਸੋ ਜ਼ਿੰਦਗੀ 'ਚ ਨੇਹਾ ਨੂੰ ਕਿਸ ਨਿਸ਼ਾ ਨੂੰ ਕਿਸ ਚੀਜ਼ ਦਾ ਫੋਬੀਆ ਹੈ? ਕੁਝ ਕਦੇ ਲੱਗਦਾ ਹੈ ਕਿ ਯਾਰ ਇਹ ਚੀਜ਼ ਤੋਂ ਮੈਨੂੰ ਡਰ ਲੱਗਦਾ, ਲੇਕਿਨ ਚੈਲੰਜ ਵੀ ਕਰਦੇ ਹੋ ਕਿ ਇਹ ਮੈਂ ਕਰਕੇ ਵੀ ਛੱਡੂੰਗੀ?
ਮੈਨੂੰ ਬਹੁਤ ਚੀਜ਼ਾਂ ਤੋਂ ਹੈ ਹਨਾ।
ਓਕੇ।
ਮੈਨੂੰ ਇੱਕ ਰਿਐਲਿਟੀ ਸ਼ੋਅ ਦੀ ਆਫਰ ਆਈ ਸੀਗੀ ਪਿੱਛੇ ਜੇ, ਕਲਰਸ ਦਾ ਰਿਐਲਿਟੀ ਸ਼ੋਅ ਸੀਗਾ ਉਹ, ਤੇ ਹਾਲਾਂਕਿ ਮੈਨੂੰ ਬਹੁਤ ਵਧੀਆ ਲੱਗਦਾ ਉਹ ਸ਼ੋਅ, ਬਟ ਜਦੋਂ ਉਹਦੀ ਕੰਡੀਸ਼ਨਸ ਆਈਆਂ ਤਾਂ ਉਹਦੇ ਵਿੱਚ ਮਤਲਬ 2-3 ਸਟੰਟ ਸੀ। ਜਿਹੜਾ ਫਸਟ ਸੀ ਉਹ ਸੀ ਪਾਣੀ ਦਾ, ਮੈਨੂੰ ਪਾਣੀ ਤੋਂ ਆ।
ਓਕੇ।
ਤੇ ਪਾਣੀ ਦਾ ਮੈਂ ਪਹਿਲਾਂ ਇਹ ਪ੍ਰਪੇਅਰ ਹੋ ਗਈ ਸੀ, ਮੈਂ ਕਿਹਾ ਚਲੋ ਯਾਰ ਇੱਕ ਵਾਰੀ ਪਾਰਟੀਸਪੇਟ ਕਰੋ ਵੀ ਉੱਥੇ ਜਾਓ ਤਾਂ ਸਹੀ, ਉਹਦੇ ਨਾਲ ਵਧੀਆ ਤੁਹਾਡਾ ਹੋ ਜਾਣਾ ਵੀ ਜਦੋਂ ਤੱਕ ਕੋਈ ਉਵੇਂ ਦਾ ਸਟੰਟ ਆਉਣਾ ਜਿਹੜਾ ਮੈਂ ਨਹੀਂ ਕਰ ਸਕਦੀ, ਮੈਂ ਵਾਪਸ ਆ ਜਾਊਂਗੀ ਹਨਾ। ਪਰ ਪਹਿਲਾਂ ਪਾਣੀ ਦਾ ਸੀ ਤੇ ਉਹਦੇ ਵਿੱਚ ਫਿਰ ਚੂਹੇ ਵਾਲਾ ਵੀ ਸੀਗਾ। ਤੇ ਮਤਲਬ ਚੂਹਾ ਤਾਂ ਇੱਕ ਉਹ ਚੀਜ਼ ਆ ਵੀ ਜੇ ਤੁਸੀਂ ਮੈਨੂੰ ਮਾਰਨਾ ਹੋਵੇ ਤਾਂ ਇੱਕ ਲਿਆ ਕੇ ਬਸ ਮੇਰੇ ਤੇ ਤੁਸੀਂ ਐਂ ਸਿੱਟਣਾ ਤੇ ਮੈਨੂੰ ਉੱਥੇ ਹੀ ਅਟੈਕ ਹੋ ਜਾਣਾ। ਮਤਲਬ ਵੀ ਮੈਂ ਵੀ ਤੁਸੀਂ ਦੇਖ ਲਓ ਵੀ ਮੈਂ ਟੀਵੀ 'ਚ ਦੇਖ ਕੇ ਨਾ ਰੋਣ ਲੱਗ ਜਾਂਦੀ ਹਾਂ ਵੀ ਮੈਂ ਇੰਨਾ ਜ਼ਿਆਦਾ ਡਰਦੀ।
ਯਾਰ ਆਪਣੇ ਘਰਾਂ ਦੇ ਵਿੱਚ ਨਾਰਮਲੀ ਚੂਹੇ ਫਿਰਦੇ ਰਹਿੰਦੇ ਨੇ, ਕਦੇ ਨਿਸ਼ਾ ਨੇ ਘਰੇ ਦੇਖਿਆ ਚੂਹਾ ਜਾਂ ਭਜਾਇਆ ਜਾਂ ਚੜ੍ਹ ਕੇ ਬੈੱਡ ਤੇ ਬਸ ਮੈਨੂੰ ਬਚਾ ਲਓ?
ਨਹੀਂ, ਬਿਲਕੁਲ ਹੁੰਦਾ। ਜਦੋਂ ਸਾਡੇ ਘਰੇ ਆਉਂਦਾ ਫੇਰ ਬਸ ਮੈਂ ਬੈੱਡ ਤੇ ਹੁੰਨੀ ਆ ਤੇ ਪੂਰੇ ਘਰ ਦੇ ਸਾਰਾ ਕੁਝ ਚੱਕ ਕੇ, ਝਾੜੂ ਚੱਕ ਕੇ ਉਹਨੂੰ ਕੱਢਣ ਲੱਗੇ ਹੁੰਦੇ ਨੇ।
ਓਕੇ,
ਤੇ ਜਿੰਨੀ ਦੇਰ ਤੱਕ ਉਹ ਘਰੋਂ ਨਹੀਂ ਜਾਂਦਾ ਜਾਂ ਉਹ ਮਰਦਾ ਨਹੀਂ, ਤਾਂ ਮੈਂ ਇੱਕ ਮਤਲਬ ਮੇਰੀ ਹੁੰਦੀ ਹੈ ਵੀ ਜਾਂ ਸੈਲਫ ਤੇ ਚੜ੍ਹ ਜਾਂਦੀ ਹਾਂ ਜਾਂ ਬੈੱਡ ਤੇ ਚੜ੍ਹ ਜਾਂਦੀ ਹਾਂ ਜਾਂ ਕਿਤੇ ਹੋਰ, ਤੇ ਮੈਂ ਬਸ ਉੱਥੇ ਬੈਠੀ ਨਹੀਂ ਦੱਸਣਾ ਹੁੰਦਾ ਵੀ ਇੱਧਰ ਆ ਗਿਆ, ਇੱਧਰ ਆ ਗਿਆ, ਇੱਥੋਂ ਫੜੋ, ਉੱਧਰ ਫੜੋ, ਤੇ ਰੋਈ ਜਾਣਾ ਨਾਲ ਦੀ ਨਾਲ।
ਕਿਆ ਬਾਤ ਹੈ। ਸੋ ਮਤਲਬ ਇਹ ਚੀਜ਼ਾਂ ਬੜੀਆਂ ਹੈ ਨਾ, ਚਲੋ ਠੀਕ ਹੈ ਤੁਹਾਨੂੰ ਫੋਬੀਆ ਹੈ ਨਾ, ਤੁਸੀਂ ਚੂਹੇ ਤੋਂ ਡਰਦੇ ਹੋ, but still you are very strong. ਤੁਸੀਂ ਆਪਣੀ ਇੰਡਸਟਰੀ ਦਾ ਬਹੁਤ ਸਟਰੋਂਗ ਪਿਲਰ ਹੋ ਇਹ, ਲੇਕਿਨ ਕਿਸੇ ਨੂੰ ਨਹੀਂ ਪਤਾ ਨੇਹਾ ਚੂਹੇ ਤੋਂ ਡਰਦੇ, ਨਿਸ਼ਾ ਚੂਹੇ ਤੋਂ ਡਰਦੇ ਨੇ। ਸੋ ਮੈਂ ਤੁਹਾਨੂੰ ਦੱਸ ਦਿੰਦੀ, ਬਹੁਤ ਸਟਰੋਂਗ ਨੇ, ਠੀਕ ਹੈ, ਹਰ ਕਿਸੇ ਨੂੰ ਫੋਬੀਆ।
ਸਹੀ ਗੱਲ ਹੈ, ਕਿਤੇ ਜਿਨ੍ਹਾਂ ਨੇ ਮੈਨੂੰ ਮਾਰਨਾ ਹੋਵੇ ਚੂਹੇ ਲੈ ਕੇ ਆ ਜਾਣ, ਚੂਹੇ ਸਿੱਟ ਸਿੱਟ ਹੀ ਮੈਨੂੰ ਮਾਰ ਦੇਣ, ਉੱਥੇ ਹੀ ਖਤਮ।
ਓਕੇ, ਸੋ ਖਤਰੋਂ ਕੇ ਖਿਲਾੜੀ ਦੇ ਵਿੱਚ ਹੈ ਨਾ ਇਦਾਂ ਦੇ ਸਟੰਟਸ ਬਹੁਤ ਹੁੰਦੇ ਨੇ, ਅਗਰ ਉੱਥੇ ਜਾਣ ਦਾ ਮੌਕਾ ਮਿਲੇ ਤੁਹਾਨੂੰ ਤੇ?
ਮੈਨੂੰ ਉਸੇ ਤੋਂ ਹੀ ਆਫਰ ਆਈ ਸੀ, ਉਸੇ ਸ਼ੋਅ, ਮੈਂ ਉਸੇ ਸ਼ੋਅ ਦੀ ਗੱਲ ਤੁਹਾਡੇ ਨਾਲ ਕਰ ਰਹੀ ਹਾਂ।
ਓਕੇ ਓਕੇ, ਸੋ ਮਤਲਬ ਤੁਸੀਂ ਨਹੀਂ ਕਰ ਰਹੇ, ਆਪਾਂ ਤੁਹਾਨੂੰ ਨਹੀਂ ਦੇਖਾਂਗੇ ਉੱਥੇ। ਤਾਂ ਸਿਰਫ ਚੂਹੇ ਨਹੀਂ, ਉੱਥੇ ਬਹੁਤ ਕੁਝ ਹੁੰਦਾ ਹੈ।
ਨਹੀਂ, ਉਹ ਮੈਂ ਹੋਰ ਮੈਨੂੰ ਕਿਸੇ ਚੀਜ਼ ਤੋਂ ਡਰ ਹੀ ਨਹੀਂ ਲੱਗਦਾ। ਮੈਂ ਸੱਪ ਵਾਲਾ ਸਟੰਟ ਕਰ ਸਕਦੀ ਹਾਂ, ਮੈਂ ਛਿਪਕਲੀਆਂ ਵਾਲਾ, ਕਾਕਰੋਚ ਵਾਲਾ ਕਰ ਸਕਦੀ ਹਾਂ, ਈਵਨ ਮੈਂ ਸ਼ੇਰ ਵਾਲਾ ਕਰ ਸਕਦੀ ਹਾਂ, ਹਨਾ। ਬਸ ਜਿਹੜੀ ਪ੍ਰੋਬਲਮ ਸੀ, ਇਹ ਹੁਣ ਦੀ ਗੱਲ ਨਹੀਂ ਹੈ, 1 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਆਫਰ ਆਈ ਸੀਗੀ ਮੈਨੂੰ। ਉਦੋਂ ਜਦੋਂ ਫਿਰ ਉਹਨਾਂ ਨੇ ਸਟੰਟ ਭੇਜੇ, ਪਹਿਲਾਂ ਸਾਡੀ ਸਾਰੀ ਮੀਟਿੰਗ ਵਗੈਰਾ ਸਾਰਾ ਕੁਝ ਹੋ ਗਿਆ ਸੀ, ਫਿਰ ਜਦੋਂ ਸਟੰਟ ਭੇਜੇ ਫਿਰ ਉਹ ਦੋ ਸਟੰਟ ਸੀ ਜਿਹੜੇ ਮੈਂ ਨਹੀਂ ਕਰ ਸਕਦੀ ਸੀ। ਚੂਹੇ ਵਾਲਾ ਖੈਰ ਕਾਫੀ ਬਾਅਦ ਸੀ, ਮੈਨੂੰ ਇਹ ਸੀ ਉਸ ਤੋਂ ਪਹਿਲਾਂ ਤਾਂ ਮੈਂ ਨਿਕਲ ਜੂੰਗੀ, ਤੇ ਬਟ ਫਸਟ ਜਿਹੜਾ ਪਾਣੀ ਦਾ ਸੀ, ਪਾਣੀ ਦੀ ਵੀ ਮੈਨੂੰ ਹੈ ਪ੍ਰੋਬਲਮ।
ਸੋ ਅਗਰ ਬਿਗ ਬੌਸ 'ਚ ਜਾਣ ਦਾ ਮੌਕਾ ਮਿਲੇ ਜਾਂ ਕਦੇ ਬਿਗ ਬੌਸ ਨੇ ਅਪਰੋਚ ਕੀਤੀ ਹੋਵੇ ਤਾਂ ਨਿਸ਼ਾ ਜਾਣਗੇ?
ਬਿਲਕੁਲ, ਮੇਰਾ ਫੇਵਰੇਟ ਸ਼ੋਅ ਆ।
ਕੀ ਬਾਤ ਹੈ।
ਤੇ ਇੱਕ ਵਾਰੀ ਮੈਨੂੰ ਆਈ ਵੀ ਸੀ, ਬਟ ਉਹ ਜਿਹੜਾ ਦੂਸਰਾ ਹੁੰਦਾ ਉਹਨਾਂ ਦਾ ਕਿਹੜਾ ਸੀਗਾ ਉਹ ਜਿਹੜਾ ਇੱਕ ਹੋਰ OTT ਵਾਲਾ, ਹਾਂ, ਉਸ ਦੀ ਆਫਰ ਆਈ ਸੀ ਤੇ ਜਦੋਂ ਮਤਲਬ ਵੱਡੇ ਵਾਲੇ ਦੀ ਆਫਰ ਆਊਗੀ ਤਾਂ ਮੈਂ ਜ਼ਰੂਰ ਜਾਊਂਗੀ।
ਤੁਸੀਂ OTT ਕਿਉਂ ਨਹੀਂ ਟਰਾਈ ਕੀਤੀ?
ਮੈਨੂੰ ਇਹ ਸੀਗਾ ਕਿਤੇ ਨਾ ਕਿਤੇ ਮੈਨੂੰ ਕਿਸੇ ਨੇ ਇਹ ਐਡਵਾਈਸ ਦਿੱਤੀ ਕਿ ਜੇ ਪਹਿਲਾਂ ਉੱਥੇ ਚਲੇ ਗਏ ਤਾਂ ਫਿਰ ਵੀ ਮੇਬੀ ਹੋ ਸਕਦਾ ਵੱਡੇ 'ਚ ਆਪਾਂ ਨੂੰ ਨਾ ਮੌਕਾ ਮਿਲੇ, ਹੈ ਨਾ। ਜਾਂ ਕੁਛ ਇਹ ਸੀਗਾ ਕਿ ਉਸ ਟਾਈਮ ਲੱਗਦਾ ਹੁੰਦਾ ਸੀ ਕਿ ਨਹੀਂ, ਹੋਰ ਬਹੁਤ ਕਮਿਟਮੈਂਟਸ ਨੇ, ਉਦੋਂ ਫਿਲਮਾਂ ਵੀ ਸੀ ਮੇਰੀਆਂ, UK ਦੀਆਂ ਵੀ ਫਿਲਮਾਂ ਸੀ, ਤਾਂ ਮੈਨੂੰ ਇਹ ਲੱਗਦਾ ਹੁੰਦਾ ਸੀਗਾ, ਬਟ ਫਿਊਚਰ ਦੇ ਵਿੱਚ ਜਦੋਂ ਵੀ ਮੈਨੂੰ ਟਾਈਮ ਮਿਲਿਆ ਮੈਂ ਜ਼ਰੂਰ ਜਾਊਂਗੀ।
ਸੋ ਨਿਸ਼ਾ, ਕੀ ਕੁਝ ਅੱਗੇ ਲੈ ਕੇ ਆ ਰਹੇ ਹੋ ਦਰਸ਼ਕਾਂ ਲਈ, ਸਾਡੇ ਲਈ, ਕਿਉਂਕਿ ਹਮੇਸ਼ਾ ਵੇਟ ਰਹਿੰਦਾ ਤੁਹਾਡਾ? ਸਟੇਜ ਤੇ ਗਾਉਣਾ ਹੀ ਮੈਨੂੰ ਪਰਸਨਲੀ ਬਹੁਤ ਪਸੰਦ ਹੈ, ਕਿਉਂਕਿ ਦਾ ਵੇ you Singh, ਮਤਲਬ ਮਾਈਂਡ ਬਲੋਇੰਗ। ਮਤਲਬ ਤੁਸੀਂ ਇੱਕ ਵਾਰੀ ਨਾ ਮਜਬੂਰ ਕਰ ਦਿੰਦੇ ਹੋ ਬੰਦੇ ਨੂੰ ਡਾਂਸ ਕਰਨ ਦੇ ਲਈ ਕਿ ਜਿਹੜੇ ਵੀ ਤੁਸੀਂ ਖੜੇ ਹੋ ਨਾ, ਬਿਨਾਂ ਡਾਂਸ ਕੀਤੇ ਤੁਸੀਂ ਜਾਣਾ ਨਹੀਂ ਹੈ ਇੱਥੋਂ।
ਬਿਲਕੁਲ, ਮੈਨੂੰ ਵਧੀਆ ਲੱਗਦਾ ਹੁੰਦਾ ਵੀ ਜਦੋਂ ਮੈਂ ਪਰਫਾਰਮ ਕਰਾਂ ਤਾਂ ਮੇਰੇ ਅੱਗੇ ਮਤਲਬ ਕੁੜੀਆਂ ਜਾਂ ਮੁੰਡੇ ਨੱਚਦੇ ਹੋਣ, ਤਾਂ ਮੈਨੂੰ ਉਹਦੇ ਨਾਲ ਮਤਲਬ Energy ਮੇਰੀ ਹੋਰ ਜ਼ਿਆਦਾ ਅਪ ਹੁੰਦੀ ਆ, ਹਨਾ। ਵਧੀਆ ਲੱਗਦਾ ਮੈਨੂੰ। ਠੰਡਾ ਠੰਡਾ ਮਾਹੌਲ ਨਹੀਂ ਪਸੰਦ, ਮੈਨੂੰ ਇਹ ਹੁੰਦਾ ਵੀ ਸਾਰੇ ਇਨਵੋਲਵ ਹੋਣ, ਸਾਰੇ ਨੱਚਣ ਗਾਉਣ, ਫੇਰ ਹੀ ਜਾ ਕੇ ਮੇਰੇ 'ਚ ਵੀ ਜੋਸ਼ ਆਉਂਦਾ।
ਮੈਨੂੰ ਲੱਗਦਾ ਕਿ ਇੱਕ ਆਰਟਿਸਟ ਦਾ ਬੈਸਟ ਪਾਰਟ ਇਹੀ ਹੈ ਕਿ ਆਪਣੇ ਨਾਲ ਕਨੈਕਟ ਕਰ ਪਾਏ ਸਾਰਿਆਂ ਨੂੰ, ਰਾਈਟ? ਸੋ ਮੈਂ ਉਹੀ ਪੁੱਛ ਰਹੀ ਸੀ, ਕੀ ਆ ਰਿਹਾ ਨੈਕਸਟ?
ਨੈਕਸਟ ਮੂਵੀਜ਼ ਆ ਰਹੀਆਂ ਨੇ। ਇੱਕ ਮੈਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਇੱਟਾਂ ਦਾ ਘਰ ਮੂਵੀ ਬਣਾਈ ਆ, ਹਨਾ, ਮੈਂ ਤੇ ਕਮਲ ਖਾਨ ਜੀ ਦੋਨਾਂ ਨੇ ਪ੍ਰੋਡਿਊਸ ਕੀਤੀ ਆ ਤੇ ਤਾਜ ਡਾਇਰੈਕਟਰ ਨੇ ਜਿਹੜੇ ਇਸ ਫਿਲਮ ਦੇ, ਤੇ ਹੋਰ ਸਟਾਰ ਕਾਸਟ ਬਹੁਤ ਵਧੀਆ, ਹਨਾ, ਗੁਰਪ੍ਰੀਤ ਘੁੱਗੀ ਸਰ ਨੇ, ਕਰਮਜੀਤ ਅਨਮੋਲ ਸਰ ਨੇ, ਹੋਰ ਵੀ ਬਹੁਤ ਸਾਰੇ ਆਰਟਿਸਟ ਨੇ ਫਿਲਮ ਦੇ ਵਿੱਚ। ਤੇ ਉਸ ਤੋਂ ਇਲਾਵਾ ਹੋਰ ਗਾਣੇ ਕੀਤੇ ਨੇ ਮੈਂ, ਇੱਕ ਮੇਰਾ ਤੇ ਸਮੀਰ ਦਾ ਗਾਣਾ ਆ ਰਿਹਾ 7th ਨੂੰ, ਦੋ ਪੈਗ, ਹਨਾ। ਤੇ ਉਸ ਤੋਂ ਇਲਾਵਾ ਹੋਰ ਗਾਣੇ ਕੀਤੇ, ਇੱਕ ਮੈਂ ਆਪਣੀ ਲਾਈਫ ਦਾ ਫਸਟ ਧਾਰਮਿਕ Song ਬਾਬਾ ਗੁਲਾਬ ਸਿੰਘ ਜੀ ਨਾਲ ਕਰ ਰਹੀ ਹਾਂ, ਤੇ ਹੋਰ ਬਸ ਫਿਲਮਾਂ ਚੱਲ ਰਹੀਆਂ ਨੇ।
ਕੀ ਬਾਤ ਹੈ। ਸੋ ਜਾਂਦੇ ਜਾਂਦੇ ਇੱਕ ਐਡਵਾਈਸ ਰਿਲੇਸ਼ਨਸ਼ਿਪਸ ਨੂੰ ਲੈ ਕੇ ਸਪੈਸ਼ਲੀ ਕੀ ਤੁਸੀਂ ਦੇਣਾ ਚਾਹੋਗੇ?
ਦੇਖੋ, ਕੋਈ ਵੀ ਰਿਸ਼ਤਾ ਹੈ, ਕੋਈ ਵੀ ਰਿਲੇਸ਼ਨਸ਼ਿਪ ਹੈ, ਹਨਾ, ਉਹਦੀ ਸਭ ਤੋਂ ਪਹਿਲੀ ਕੰਡੀਸ਼ਨ ਹੁੰਦੀ ਹੈ ਪਿਆਰ, ਸੈਕਿੰਡ ਹੁੰਦੀ ਹੈ ਵਫਾਦਾਰੀ, ਹਨਾ। ਮੈਨੂੰ ਲੱਗਦਾ ਹੁੰਦਾ ਜੇ ਦੋ ਚੀਜ਼ਾਂ ਤੁਹਾਡੇ ਰਿਲੇਸ਼ਨ ਦੇ ਵਿੱਚ ਨੇ, ਇੱਕ ਕੇਅਰ, ਜੇ ਇਹ ਚੀਜ਼ਾਂ ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ ਆ, ਉਹ ਕਦੇ ਵੀ ਖਰਾਬ ਨਹੀਂ ਹੁੰਦੀਆਂ, ਹਨਾ। ਹਮੇਸ਼ਾ ਆਪਣਾ, ਚਾਹੇ ਤੁਹਾਡਾ ਪੇਰੈਂਟਸ ਹੈ, ਚਾਹੇ ਕੋਈ ਤੁਹਾਡਾ ਫਰੈਂਡ ਆ, ਚਾਹੇ ਕੋਈ ਤੁਹਾਡਾ ਲਾਈਫ ਪਾਰਟਨਰ ਹੈ, ਇੱਕ ਤਾਂ ਉਹਦੀ ਰਿਸਪੈਕਟ, ਕੇਅਰ ਤੇ ਪਿਆਰ ਉਹਨੂੰ ਪ੍ਰੋਪਰ ਦਿਓ, ਤੇ ਮੈਨੂੰ ਲੱਗਦਾ ਵੀ ਉਹ ਰਿਲੇਸ਼ਨ ਵਰਗਾ ਕੋਈ ਰਿਲੇਸ਼ਨ ਹੀ ਨਹੀਂ ਹੋਊਗਾ।
ਬਿਲਕੁਲ। Thank you so much Nisha, ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ।
Thank you ਜੀ, thank you so much.
ਸੋ ਇਹ ਸੀ ਜੀ ਮੇਰੇ ਨਾਲ chamkila ਮੂਵੀ ਦੇ ਸੁਰਿੰਦਰ ਸੋਨੀਆ ਜੀ। ਚਮਕਣਗੇ chamkila ਜਲਦ ਜੋ ਹੈ ਨੈਟਫਲਿਕਸ ਤੇ ਰਿਲੀਜ਼ ਹੋਣ ਵਾਲੀ ਹੈ। ਹੋਰ ਵੀ ਬਹੁਤ ਦਿਲਚਸਪ ਗੱਲਾਂ ਜੋ ਨੇ ਨਿਸ਼ਾ ਨੇ ਸਾਡੇ ਨਾਲ ਕੀਤੀਆਂ ਨੇ, ਤੁਹਾਨੂੰ ਕਿਸ ਤਰ੍ਹਾਂ ਦੇ ਲੱਗੀਆਂ ਸਾਨੂੰ ਜ਼ਰੂਰ ਦੱਸਣਾ। ਤੇ ਫਿਲਹਾਲ ਲਈ ਮੈਨੂੰ ਯਾਨੀ ਕਿ ਮਨਪ੍ਰੀਤ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸੁਮੇਧ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।